ਕੇਸਾਂ ਦੀ ਅਹਿਮੀਅਤ ਕੀ ਹੈ ਸਿੱਖੀ ਦੇ ਅੰਦਰ, ਕਦੇ ਅੰਦਾਜ਼ਾ ਲਾ ਕੇ ਵੇਖੋ। ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ, ਓਨਾ ਚਿਰ ਤੱਕ ਇਹਦੇ ਅੰਦਰੋਂ ਸਿੱਖੀ ਮੁਕਾਈ ਨਹੀਂ ਜਾ ਸਕਦੀ ਜਿੰਨਾ ਚਿਰ ਤੱਕ ਇਹਦੇ ਸਿਰ ਤੇ ਕੇਸ ਨੇ। ਫਿਰ ਉਹਦੇ ਕੇਸ ਕੱਟੇ ਗਏ ਤੇ ਇੱਦਾਂ ਦਾ ਸਮਾਂ ਆਇਆ ਜਦੋਂ ਕਿਤੇ ਉਹਦਾ ਮਹਾਰਾਣੀ ਜਿੰਦਾਂ ਦੇ ਨਾਲ ਮਾਂ ਨਾਲ ਮਿਲਾਪ ਹੋਇਆ ਤੇ ਮਾਂ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨ੍ਹੀ ਹੋਈ। ਜਦੋਂ ਮਾਂ ਪੁੱਤਰ ਦਾ ਮਿਲਾਪ ਹੋਇਆ ਨਾ, ਤੇ ਜਦੋਂ ਮਾਂ ਨੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਕੇਸ ਨਜ਼ਰ ਨਾ ਆਏ, ਉਹ ਕੇਸਾਂ ਵਾਲਾ ਜੂੜਾ ਨਜ਼ਰ ਨਾ ਆਇਆ, ਤੇ ਇੱਕੋ ਦਮ ਮਾਂ ਨੇ ਪੈਰ ਪਿਛਾਂਹ ਨੂੰ ਕਰਕੇ ਕਿਹਾ ਵੀ ਤੂੰ ਮੇਰਾ ਦਲੀਪ ਸਿੰਘ ਨਹੀਂ ਹੋ ਸਕਦਾ।
ਇੱਕੋ ਦਮ ਪਿੱਛੇ ਕਰ ਦਿੱਤਾ। ਬਿਲਕੁਲ।
ਨਹੀਂ ਮਾਂ, ਮੈਂ ਤੇਰਾ ਦਲੀਪ ਸਿੰਘ ਹੀ ਹਾਂ। ਮਾਂ ਨੇ ਕਿਹਾ, ਪੁੱਤ ਰਾਜ ਭਾਗ ਚਲਿਆ ਗਿਆ ਕੋਈ ਦੁੱਖ ਨਹੀਂ, ਧਨ ਦੌਲਤ ਚਲਿਆ ਗਿਆ ਕੋਈ ਦੁੱਖ ਨਹੀਂ, ਮੇਰੀਆਂ ਅੱਖਾਂ ਤੇਰੇ ਵਿਯੋਗ ਵਿੱਚ ਪੁੱਤਰਾ ਰੋ ਰੋ ਕੇ ਅੱਖਾਂ ਦੀ ਜੋਤ ਚਲੀ ਗਈ, ਕੋਈ ਦੁੱਖ ਨਹੀਂ, ਪਰ ਤੇਰੇ ਸਿਰ ਤੋਂ ਕੇਸ ਚਲੇ ਗਏ, ਇਹਦਾ ਮੈਨੂੰ ਸਭ ਤੋਂ ਵੱਡਾ ਦੁੱਖ ਹੈ।
ਕੋਈ ਦੁੱਖ ਨਹੀਂ।
ਤੇ ਉੱਦਣ ਫਿਰ ਦਲੀਪ ਸਿੰਘ ਨੇ ਮਾਂ ਦੇ ਪੈਰ ਫੜ ਕੇ ਕਿਹਾ ਸੀ, ਮਾਂ ਮੈਂ ਤੇਰਾ ਰਾਜ ਭਾਗ ਨਹੀਂ ਲਿਆ ਸਕਦਾ ਵਾਪਸ, ਤੇਰੀਆਂ ਅੱਖਾਂ ਦੀ ਜੋਤ ਵਾਪਸ ਨਹੀਂ ਲਿਆ ਸਕਦਾ, ਪਰ ਤੇਰੀਆਂ ਅਸੀਸਾਂ ਤੇ ਤੇਰੀਆਂ ਦੁਆਵਾਂ ਦੇ ਸਦਕਾ ਤੇਰਾ ਪੁੱਤ ਫਿਰ ਸਿੱਖੀ ਸਰੂਪ ਦੇ ਵਿੱਚ ਵਾਪਸ ਆਏਗਾ।
ਆਏਗਾ ਤੇ ਆਇਆ ਵੀ।
ਆਇਆ ਵੀ।
ਬਿਲਕੁਲ।